ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਸਰਦਾਰ ਸਰਤਾਜ ਸਿੰਘ ਚਾਲ ਸਾਹਿਬ ਦੀ ਦਿਸ਼ਾ ਨਿਰਦੇਸ਼ੇਟ ਇੱਕ ਵੱਡੀ ਸਫਲਤਾ ਮਿਲੀ ਹੈ ਜੀ ਆਪਾਂ ਦੇਖਦੇ ਹਾਂ ਕਿ ਜਦੋਂ ਮੁਕਦਮੇ ਦਰਜ ਕਰਨ ਬਾਅਦ ਉਮਮਨ ਇਹ ਜਿਹੜੇ ਤਸਕਰ ਹੈ ਇਹ ਬੇਲ ਤੇ ਬਾਹਰ ਆ ਜਾਂਦੇ ਆ ਤੇ ਇੱਕ ਇਤਾਂ ਦੇ ਗਿਰੋਧ ਪਰਦਾਫਾਸ਼ ਕੀਤਾ ਗਿਆ ਹੈ ਜਿਹੜਾ ਕਿ ਜਮਾਨਤੀ ਇਹ ਫਰਾਡ ਕਰਕੇ ਉਹਨਾਂ ਦੀ ਬੇਲ ਉਹਨਾਂ ਨੇ ਸ਼ੋਰਟੀ ਦਿੰਦੇ ਸੀ ਤੇ ਉਹ ਫਰਾਡ ਦੇ ਤਹਿਤ ਫਿਰ ਇਹ ਜਿਹੜੇ ਨਸ਼ਾ ਤਸਕਰੇ ਬਾਹਰ ਆ ਜਾਂਦੇ ਸੀ ਇਹ ਫਰਾਡ ਕਿਵੇਂ ਹੁੰਦਾ ਸੀ ਜੀ ਮੈਂ ਤੁਹਾਨੂੰ ਮੋਡਸ ਆਪ੍ਰਿੰਡੀਆਂ ਦਾ ਦੱਸਣਾ ਚਾਹਾਂਗਾ ਕਿ ਇਹ ਪਹਿਲਾਂ ਜਾਲੀ ਆਧਾਰ ਕਾਰਡ ਬਣਾਉਂਦੇ ਸੀ ਆਪਣੇ ਫੋਨਾਂ ਤੋਂ ਫਿਰ ਇਹ ਜਾਲੀ ਦਸਤਾਵੇਜ਼ ਦਿੰਦੇ ਸੀ ਇਹ ਸਾਰਾ ਕੰਮ ਕਰਨ ਦੇ ਇਹ ਬੇਸਿਕਲੀ ਪੈਸੇ ਲੈਂਦੇ ਸੀਗੇ ਜਿਹੜੇ ਅੰਦਰ ਮੁਲਜ਼ਮ ਹੈ ਉਹ ਮੁਲਜ਼ਮਾਂ ਤੋਂ ਪੈਸੇ ਲੈ ਕੇ ਤੇ ਫਿਰ ਇਹ ਗਲਤ ਤਰੀਕੇ ਨਾਲ ਉਹਨਾਂ ਦੀ ਬੇਲ ਅਪਲਾਈ ਕਰਕੇ ਉਹਨਾਂ ਨੂੰ ਬੇਲ ਦਵਾਉਂਦੇ ਸੀ ਇਦਾਂ ਦੇ ਜੀ ਖੁੱਲ ਆਪਾ ਜਦੋਂ ਸਾਡੇ ਸਾਹਮਣੇ ਆਇਆ ਇਦੇ ਵਿੱਚ ਸਾਡੇ ਡੀਐਸਪੀ ਸਾਹਿਬ ਸਰਦਾਰ ਦਮਨਪ੍ਰੀਤ ਸਿੰਘ ਸਾਡੇ ਐਸਐਚਓ ਸਾਹਿਬ ਕਰਨ ਸੰਧੂ ਜੀ ਤੇ ਇਹਨਾਂ ਦੀ ਜਿਹੜੀ ਅੱਗੇ ਟੀਮ ਹੈ ਉਹਨਾਂ ਨੇ ਬਹੁਤ ਵਧੀਆ ਤੇ ਬੜੇ ਸੁਚੱਜੇ ਢੰਗ ਨਾਲ ਇਹਨੂੰ ਨਿਪਰੇ ਚਾੜਿਆ। ਇਹਦੇ ਵਿੱਚ ਮੁਕੱਦਮਾ ਨੰਬਰ 137 ਦਰਜ ਕੀਤਾ ਗਿਆ ਜੀ ਅ 15 ਧਾਰਾ 319 2 318 4 336 2 336 3 338 340 2 62 ਬੀਐਨਐਸ ਇਹਦੇ ਵਿੱਚ ਜੀ ਪੰਜ ਬੰਦੇਆ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੋ ਕਿ ਹਨ ਗੁਰਦੀਪ ਸਿੰਘ ਨੰਬਰਦਾਰ ਸੁਰਜੀਤ ਸਿੰਘ ਪੀਰਤ ਸਿੰਘ ਮਨਜਿੰਦਰ ਸਿੰਘ ਤੇ ਜਗਸੀਰ ਸਿੰਘ ਇਹਨਾਂ ਵਿੱਚੋਂ ਜੀ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਕਿੰਗ ਪੈਨ ਸੀ ਇਹ ਬੇਸਿਕਲੀ ਜਾਲੀ ਦਸਤਾਵੇਜ਼ ਤੇ ਉਹ ਤਿਆਰ ਕਰਕੇ ਇਹਨਾਂ ਨੇ ਘੱਟੋ ਘੱਟ 20 ਤੋਂ 25 ਬੰਦਿਆਂ ਦੀਆਂ ਬੇਲਾ ਲਾਈਆਂ ਤੇ ਉਹਨਾਂ ਨੂੰ ਪਹਿਲਾਂ ਮਿਲਿਆ ਵੀ ਨਹੀਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਫਿਰ ਤੋਂ ਅਪੀਲ ਕਰਦਾ ਕਿ ਜਿਹੜੀ ਸਾਡੀ ਮੁਹਿੰਮ ਹੈ ਇਹਨੂੰ ਇੱਕ ਲੋਕ ਮੁਹਿੰਮ ਬਣਾਇਆ ਜਾਏ ਜੇ ਲੋਕਾਂ ਨੂੰ ਸੰਗਰੂਰ ਵਾਸੀਆਂ ਨੂੰ ਕਿਸੇ ਵੀ ਹੋਰ ਨੂੰ ਇਦਾਂ ਦਾ ਕੋਈ ਵੀ ਹੋਰ ਚੀਜ਼ ਪਤਾ ਲੱਗਦੀ ਹੈ ਕਿ ਲੋਕ ਜਲਦੀ ਦਸਤਾਵੇਜ਼ ਦੇ ਕੇ ਬੇਲ ਕਰ ਰਹੇ ਹੈ ਜਾਂ ਹੋਰ ਕੋਈ ਵੀ ਮਾਲ ਪ੍ਰੈਕਟਿਸ ਹੋ ਸਾਡੇ ਤੱਕ ਜ਼ਰੂਰ ਪਹੁੰਚਾਇਆ ਜਾਣਾ ਆਪਾਂ ਭੜੀ ਕਾਰਵਾਈਆਂ ਵੱਲ ਤੇ ਲਿਆਵਾਂਗੇ ਤੇ ਜਿਹੜੇ ਤਸਕਰ ਇਸ ਟਾਈਮ ਬੇਲ ਤੇ ਵੀ ਨੇ ਉਹਨਾਂ ਨੂੰ ਵੀ ਸਾਡੀ ਇੱਕ ਸਖਤ ਮੈਸੇਜ ਹੈ ਯਾਹ ਤੱਕ ਇਸੇ ਹੋਰ ਕੰਮ ਨੂੰ ਛੋੜੋ ਜੇ ਫਿਰ ਤੋਂ ਨਸ਼ੇਵਾਲ ਹੀ ਜਾਣਾ ਤੇ ਸਾਡੇ ਕੋਲ ਕਾਰਵਾਈ ਕਰਨ ਦੇ ਬਹੁਤ ਸਾਰੇ ਹੋਰ ਵੀ ਉਪਰਾਲੇ ਹੈ ਸਿਆਪੋਰਨ ਤੇ ਸਖਤ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਫਿਰ ਤੋਂ ਜ਼ਿਲ੍ਹੇ ਚ ਭੇਜਾਂਗੇ ਇਹ ਜੀ ਸਾਡੀ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਉਹਦੇ ਬੇਸ ਤੇ ਸਾਨੂੰ ਪਤਾ ਲੱਗਾ ਵੀ ਇਹ ਤਾਂ ਜਾਲੀ ਦਸਤਾਵੇਜ਼ ਤਿਆਰ ਹੋ ਕੇ ਬੇਲਾਵਾਰੀ ਹ ਉਸ ਤੋਂ ਬਾਅਦ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਦੀ ਪ੍ਰੋਐਕਟਿਵਨੈਸ ਸੀ ਉਹਨਾਂ ਨੇ ਇਹਨੂੰ ਘੋਕ ਕੀਤੀ ਚੰਗੀ ਤਰ੍ਹਾਂ ਉਸ ਤੋਂ ਪਤਾ ਲੱਗਾ ਵੀ ਸਾਰੇ ਆਧਾਰ ਕਾਰਡ ਕਿਉਂਕਿ ਆਧਾਰ ਕਾਰਡ 'ਚ ਇੱਕ ਕਿਊਆਰ ਕੋਡ ਹੁੰਦਾ ਉਹ ਜਦੋਂ ਆਪਾਂ ਕਿਊਆਰ ਕੋਡ ਸਰਚ ਕੀਤੇ ਤਾਂ ਉੱਚ ਫੋਟੋ ਕਿਸੇ ਹੋਰ ਦੀ ਤੇ ਅਸਲੀ ਆਧਾਰ ਕਾਰਡ ਤੇ ਫੋਟੋ ਕਿਸੇ ਹੋਰ ਦੀ ਉਹ ਜਾਲੀ ਫੋਟੋਆਂ ਤੋਂ ਫਿਰ ਅੱਗੇ ਤੋਂ ਅੱਗੇ ਲੜੀ ਚੱਲ ਅੱਗੇ ਪਹੁੰਚ ਸਕੇ ਤੇ ਬੇਸਿਕਲੀ ਜਿਹੜੇ ਆਧਾਰ ਕਾਰਡ ਤੇ ਫੋਟੋ ਆਉਂਦੀਆਂ ਹਾਂਜੀ ਫੋਟੋਆਂ ਚੇਂਜ ਕਰ ਦਿੰਦੇ ਸੀ ਫੋਟੋ ਆਪਣੀ ਲਾ ਲੈਣੀ ਨਾਮ ਜਿਹੜਾ ਆਧਾਰ ਕਾਰਡ ਦਾ ਪੁਰਾਣਾ ਉਹੀ ਚੱਲੀ ਜਾਣਾ ਤੇ ਉਹ ਜਿਹੜੇ ਬੰਦੇ ਦੀ ਪ੍ਰਾਪਰਟੀ ਦੀ ਫਰਦ ਕਢਾ ਲੈਣੀ ਤਸੀਲੋਂ ਉਹ ਫਰਦ ਕਢਾ ਕੇ ਤੇ ਫਿਰ ਉਹ ਦਸਤਾਵੇਜ਼ ਲਾ ਕੇ ਬੇਲ ਅਪਲਾਈ ਕਰਦੇ ਆ ਇਹ ਜੀ ਮਧਰੀ ਉਮਰ ਦੇ ਨੌਜਵਾਨ 30 ਤੋਂ 40 ਪੁੱਛ ਇਹਨਾਂ ਤੇ ਪਹਿਲਾਂ ਵੀ ਪਰਚੇ ਕਈਆਂ ਤੇ ਆਈਪੀਸੀ ਦੇ ਪਰਚੇ ਇੱਕ ਤਾਂ ਐਨਡੀ ਦੇ ਵੀ ਪਰਚਾ ਤੇ ਹੈ ਡਿਫਾਲਟ ਨਹੀਂ ਹੈ